ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਤੁਸੀਂ ਲਗਾਤਾਰ ਜਿਹੜਾ ਮੋਰਚਾ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵਾਸਤੇ ਲੱਗਾ ਹੋਇਆ, ਉਹਨਾਂ ਦੇ ਸਾਥੀਆਂ ਵਾਸਤੇ ਲੱਗਾ ਹੋਇਆ ਆ, ਪਿਛਲੇ ਦਿਨੀ ਉਹਨਾਂ ਦੀ ਮਾਤਾ ਜੀ ਨੂੰ ਜਿਹੜੇ ਆ ਉਹ ਜੇਲ੍ਹ ਦੇ ਵਿੱਚ ਪੁਲਿਸ ਵੱਲੋਂ ਲੈ ਗਏ ਸੀਗੇ, ਪੁਲਿਸ ਲੈ ਗਈ ਸੀਗੀ। ਉਹਨਾਂ ਦੀ ਰਿਹਾਈ ਤੋਂ ਬਾਅਦ ਅੱਗੇ ਕੋਈ ਜਥੇਬੰਦੀਆਂ ਜਾਂ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਕੋਈ ਸਹਿਯੋਗ ਮਿਲ ਰਿਹਾ ਹੈਗਾ ਜਾਂ ਨਹੀਂ ਮਿਲ ਰਿਹਾ?
ਜਥੇਬੰਦੀਆਂ ਦੀ ਤੁਸੀਂ ਜਿਹੜੀ ਗੱਲ ਕੀਤੀ ਆ ਜੀ, ਕੋਈ ਜਥੇਬੰਦੀਆਂ ਨੇ ਜ਼ਿਆਦਾ ਸਹਿਯੋਗ ਨਹੀਂ ਦਿੱਤਾ। ਕਿਸੇ ਵੀ ਜਥੇਬੰਦੀ ਨੇ ਨਾ ਕੋਈ ਨਿਖੇਧੀ ਵੀ ਮੈਨੂੰ ਯਾਦ ਆ ਵੀ ਕੋਈ ਨਹੀਂ ਕੀਤੀ, ਤੇ ਜਥੇਦਾਰ ਸਾਹਿਬ ਉਹਨਾਂ ਨੇ ਨਿਖੇਧੀ ਕੀਤੀ ਸੀ, ਪਰ ਕੋਈ ਜ਼ਿਆਦਾ ਸਹਿਯੋਗ ਉਹਨਾਂ ਨੂੰ ਸਹਿਯੋਗ ਕਹਿੰਦਾ ਚਲੋ ਬਹੁਤ ਸਹਿਯੋਗ ਦੇ ਵੀ ਰਹੇ ਆ, ਕਿਉਂਕਿ ਜਥੇਦਾਰ ਸਾਹਿਬਾਂ ਕੋਲ ਤੁਹਾਨੂੰ ਪਤਾ ਵੀ ਇੰਨਾ ਟਾਈਮ ਵੀ ਨਹੀਂ ਹੋਣਾ ਇੰਨਾ ਕੌਮ ਵਾਸਤੇ। ਹੋਰ ਵੀ ਉਹਨਾਂ ਦੇ ਬਹੁਤ ਕੰਮ ਆ, ਉਹਨਾਂ ਨੇ ਪ੍ਰਸ਼ਾਦਾ ਪਾਣੀ ਵੀ ਆਈ ਕੌਮ ਨੂੰ ਛਕਾਉਣਾ ਵਾ ਉੱਥੇ, ਤੇ ਸਾਨੂੰ ਇੱਥੇ ਉਹ ਮੋਰਚੇ ਵਿੱਚ ਲੰਗਰ ਪਾਣੀ ਵੀ ਖਿਲਾਉਂਦੇ ਆ, ਇੰਨੀ ਬੜੀ ਉਹਨਾਂ ਦੀ ਸੇਵਾ ਵਾ। ਹੋਰ ਹਾਂ, ਕਿਉਂਕਿ ਉਹਨਾਂ ਕੋਲ ਜ਼ਿਆਦਾ ਜਿਹੜਾ ਟਾਈਮ ਆ ਨਾ, ਤੁਹਾਨੂੰ ਪਤਾ ਸਾਰੀ ਸਿੱਖ ਕੌਮ ਵਰਲਡ ਦੇ ਵਿੱਚ ਕਿੱਥੇ ਕਿੱਥੇ ਖਿਲਰੀ ਆ, ਸਾਰਾ ਉਹਨਾਂ ਸਿਰ 'ਤੇ ਹੀ ਉਹ ਬੋਝ ਵਾ ਲਾ ਲਓ ਸਿੱਖ ਕੌਮ ਜਿਹੜੀ ਆ, ਉਹਨਾਂ ਵਾਸਤੇ ਬਹੁਤ ਔਖਾ ਕੰਮ ਆ ਸਿੱਖ ਕੌਮ ਦੀ ਗੱਲ ਕਰਨਾ, ਕਿਉਂਕਿ ਉਹਨਾਂ ਕੋਲ ਇੰਨਾ ਟਾਈਮ ਹੀ ਨਹੀਂ ਹੈਗਾ। ਹੋਰ ਸਕੂਲ ਕਾਲਜ ਵੀ ਉਹਨਾਂ ਚਲਾਉਣੇ ਆ, ਹੋਰ ਲੰਗਰ ਵੀ ਚਲਾਉਣੇ ਆ, ਤੇ ਉਹਨਾਂ ਕੋਲ ਇੰਨਾ ਟਾਈਮ ਮੈਨੂੰ ਜ਼ਿਆਦਾ ਨਹੀਂ ਹੈਗਾ। ਉਹਨਾਂ ਦੀ ਮਜਬੂਰੀ ਆ, ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ। ਇਹ ਨਹੀਂ ਵੀ ਉਹ ਸਾਥ ਦੇਣਾ ਚਾਹੁੰਦੇ ਨਹੀਂ ਆ, ਪਰ ਉਹ ਉਹਨਾਂ ਕੋਲ ਜ਼ਿਆਦਾ ਕੰਮ ਹੋਣ ਕਰਕੇ ਮੈਨੂੰ ਲੱਗਦਾ ਉਹਨਾਂ ਨੇ ਅਜੇ ਤੱਕ ਕੋਈ ਰਾਬਤਾ ਵੀ ਕਾਇਮ ਨਹੀਂ ਕੀਤਾ ਜਦੋਂ ਆਏ ਆ।
ਨਹੀਂ, ਉਸ ਤੋਂ ਬਾਅਦ ਚਲੋ ਜੇ ਸਿੰਘ ਸਾਹਿਬ ਹੁਣਾਂ ਕੋਲੋਂ ਰਾਬਤਾ ਨਹੀਂ ਕਾਇਮ ਹੋਇਆ ਹੋਊਗਾ ਕਿ ਕੀ ਜਿਹੜੇ ਪਰਿਵਾਰ ਆ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਆ ਜਾਂ ਪਿਤਾ ਜੀ ਆ, ਚਾਚਾ ਜੀ ਆ, ਜਾਂ ਤੁਸੀਂ ਹੋਰ ਜਿੰਨੇ ਵੀ ਇੱਥੋਂ ਦੇ ਪ੍ਰਬੰਧਕ ਨੇ, ਉਹਨਾਂ ਵਿੱਚੋਂ ਵੀ ਕੋਈ ਜਾ ਕੇ ਟਾਈਮ ਲਿਆ ਸਿੰਘ ਸਾਹਿਬ ਹੁਣਾਂ ਕੋਲੋਂ ਕਿ ਨਹੀਂ?
ਕੋਸ਼ਿਸ਼ ਕੀਤੀ ਆ, ਗਏ ਵੀ ਆ ਉਹਨਾਂ ਨੂੰ ਮਿਲਣ ਦੀ, ਤੇ ਉਹਨਾਂ ਨੇ ਕਈ ਵਾਰਾਂ ਵੀ ਕਿਤੇ ਬਿਜੀ ਆ, ਕਿਤੇ ਜਾਂਦੇ ਆ, ਤੁਹਾਨੂੰ ਦੱਸਿਆ ਜਿੱਦਾਂ ਪਹਿਲੋਂ ਵੀ ਉਹ ਬਹੁਤ ਬਿਜੀ ਹੁੰਦੇ ਆ, ਕਈ ਪ੍ਰੋਗਰਾਮਾਂ 'ਤੇ ਉਹਨਾਂ ਨੂੰ ਜਾਣਾ ਪੈਂਦਾ ਕਿ ਵਿਆਹ ਸ਼ਾਦੀ ਹੋ ਜਾਂਦੇ ਹੋਣਗੇ, ਸੌ ਰਿਸ਼ਤੇਦਾਰਾਂ ਨੇ ਜਾਣਾ ਵਾ, ਤੇ ਉਹਨਾਂ ਨੇ ਨਹੀਂ ਕੋਈ ਟਾਈਮ ਨਾ ਅਜੇ ਦਿੱਤਾ ਨਹੀਂ ਆ।
ਅੱਛਾ, ਕੀ ਕੌਮ ਦੇ ਇੱਥੇ ਬਾਰ-ਬਾਰ ਵੇਖਣ ਦੇ ਵਿੱਚ ਜਿਹੜੇ ਆਉਂਦੀ ਹੈ ਗੱਲ, ਲੋਕ ਵੀ ਗੱਲਾਂ ਕਰਦੇ ਆ ਜੀ, ਸੰਗਤਾਂ ਦਾ ਇਕੱਠ ਬੜਦਾ ਬਹੁਤ ਘੱਟ ਆ, ਕੌਮ ਸਾਥ ਦੇ ਰਹੀ ਹੈ ਜਾਂ ਨਹੀਂ ਦੇ ਰਹੀ ਜੀ?
ਨਹੀਂ ਜੀ, ਸਿੱਖ ਕੌਮ ਇਹ ਤੁਹਾਡੀ ਗੱਲ ਸਹੀ ਹੈ ਵੀ ਇੱਥੇ ਸਾਥ ਥੋੜ੍ਹਾ ਜਿਹਾ ਘੱਟ ਦਿੰਦੀ ਆ, ਕਿਉਂਕਿ ਜਿਹੜੀਆਂ ਸਰਕਾਰਾਂ ਵਾ ਉਹਨਾਂ ਨੇ ਲੋਕਾਂ ਨੂੰ ਬਹੁਤ ਜ਼ਿਆਦਾ ਸੰਗਤ ਨੂੰ ਡਰਾਇਆ ਹੋਇਆ ਵਾ, ਤੇ ਜਿਹੜਾ ਵੀ ਇੱਥੇ ਕੋਈ ਸਾਥ ਦੇਣ ਦੀ ਕੋਸ਼ਿਸ਼ ਕਰਦਾ ਜਾਂ ਕੋਈ ਸੰਗਤ ਆਉਂਦੀ ਆ, ਕਿਸੇ ਬੱਚੇ ਆਉਂਦੇ ਆ, ਤੇ ਪੁਲਿਸ ਕੀ ਕਰਦੀ ਆ, ਦੋ ਤਿੰਨ ਗੱਡੀਆਂ ਲੈ ਕੇ ਉਹਨਾਂ ਦੇ ਘਰ ਗਲੀ ਚਲ ਜਾਂਦੀ ਆ, ਤੇ ਉਹਨਾਂ ਨੂੰ ਦਬਾਇਆ ਜਾਂਦਾ ਵਾ, ਉਹਨਾਂ ਨੂੰ ਡਰਾਇਆ ਜਾਂਦਾ ਵਾ ਵੀ ਤੁਹਾਡੇ ਤੇ ਕੇਸ ਪੈ ਜਾਊਗਾ, ਇਹ ਹੋ ਜਾਊਗਾ, ਤੇ ਉਹਨਾਂ ਦੀ ਉਹਨਾਂ ਦੇ ਪਿੰਡ ਦੇ ਵਿੱਚ, ਉਹਨਾਂ ਦੇ ਸ਼ਹਿਰ ਵਿੱਚ ਉਹਨਾਂ ਦੀ ਛਵੀ ਖਰਾਬ ਕੀਤੀ ਜਾਂਦੀ ਆ ਵੀ ਤੁਹਾਡਾ ਬੱਚਾ ਜਿਹੜਾ ਵਾ ਉਹ ਅਸੀਂ ਤਾਂ ਆਏ ਆ ਵੀ ਤੁਹਾਡਾ ਬੱਚਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਾਂਦਾ ਵਾ ਜਾਂ ਉੱਥੇ ਮੋਟਰ ਜਾਂਦਾ ਵਾ, ਉਹ ਵਿਚਾਰੇ ਡਰ ਜਾਂਦੇ ਆ, ਉਹਨਾਂ ਦੀ ਉੱਥੇ ਲਾ ਕੇ ਛਵੀ ਖਰਾਬ ਹੁੰਦੀ ਆ, ਇਹ ਕਰਕੇ ਲੋਕ ਡਰਦੇ ਆ। ਬਾਕੀ ਦਿਲੋਂ ਜਿਹੜੇ ਲੋਕ ਸੰਗਤ ਵਾ ਉਹ ਭਾਈ ਸਾਹਿਬ ਦੇ ਨਾਲ ਵਾ, ਬਿਲਕੁਲ ਹੀ ਨਾਲ ਵਾ, ਕਿਉਂਕਿ ਤੁਹਾਨੂੰ ਸਾਰਾ ਪਤਾ ਬਹੁਤ ਇੱਥੇ ਕਈ ਬੱਚੇ ਆਉਂਦੇ ਆ, ਉਹ ਦੱਸਦੇ ਸਾਡੇ ਮਾਵਾਂ ਵੀ ਰੋਂਦੀਆਂ ਵਾ, ਪਰ ਸਾਨੂੰ ਕਿਤੇ ਨਾ ਕਿਤੇ ਡਰਦੀਆਂ ਵੀ ਆ ਵੀ ਤੁਸੀਂ ਨਾ ਜਾਓ, ਕਿਉਂਕਿ ਪੁਲਿਸ ਉਹਨਾਂ ਨੂੰ ਆਉਂਦੀ ਆ, ਡਰ ਕਰਦੀ ਆ।
ਇਹ ਗੱਲ ਦੀ ਜਿਹੜੀ ਜੇ ਨਾਲ ਹੈ ਕਿ ਨਹੀਂ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਆ ਵੋਟਾਂ ਆ ਰਹੀਆਂ ਵਾ ਤਾਂ ਸੰਗਤ ਦੱਸ ਦੂਗੀ ਵੀ ਨਾਲ ਹੈਗੇ ਨਹੀਂ ਹੈ, ਕਿਉਂਕਿ ਇਹਦੇ ਸਾਰਾ ਹੀ ਇਹਨਾਂ ਦੇ ਵਿਰੋਧ 'ਚ ਵੋਟਾਂ ਪਾਉਣਗੇ।
ਅੱਛਾ, ਇੱਕ ਨਵੀਂ ਗੱਲ ਆਈ ਆ ਕਿ ਕੇਜਰੀਵਾਲ ਸਾਹਿਬ ਦੇ ਸੰਬੰਧ ਦੇ ਵਿੱਚ ਮੈਂ ਕਰਨੀ ਚਾਹੁੰਦਾ ਆ, ਜਿਹੜੇ ਜਿਨ੍ਹਾਂ ਦੀ ਅੱਜ ਇੱਥੇ ਸਰਕਾਰ ਆ ਭਗਵੰਤ ਮਾਨ ਦੀ, ਉਹਨਾਂ ਦੇ ਸੁਪਰੀਮੋ ਕੇਜਰੀਵਾਲ, ਅਰਵਿੰਦ ਕੇਜਰੀਵਾਲ ਜੀ, ਉਹ ਜੇਲ੍ਹ ਦੇ ਵਿੱਚ ਬੰਦ ਆ ਤੇ ਉਹਨਾਂ ਦੀਆਂ ਖਬਰਾਂ ਬੜੀਆਂ ਆ ਰਹੀਆਂ ਆ ਕਿ ਉਹਨਾਂ ਨੂੰ ਉੱਥੇ ਘਰ ਦੀ ਰੋਟੀ ਦਿੱਤੀ ਜਾ ਰਹੀ ਆ, ਉਹਨਾਂ ਨੂੰ ਉੱਥੇ ਫਰੂਟ ਦਿੱਤਾ ਜਾ ਰਿਹਾ ਆ ਘਰ ਵੱਲੋਂ ਲਿਆ ਕੇ। ਕੀ ਇਹਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ?
ਇਹ ਲੈਣਾ ਕੀ ਹੈ, ਤੁਹਾਨੂੰ ਪਤਾ ਵਾ ਜੀ, ਸਾਰੇ ਮੋਦੀ ਇਹ ਸਾਰੇ ਇੱਕ ਹੀ ਆ। ਉਹਨਾਂ ਨੂੰ ਅਸੀਂ ਮੈਂ ਅੱਜ ਹੀ ਪੜ੍ਹਨ ਡਿਆ ਵੀ ਕਿੰਨੀ ਵਾਰੀ ਉਹ ਕਿੰਨੇ ਦਿਨ ਹੋਏ ਆ ਤੇ ਚਾਲੀ ਤੇ ਪੰਤਾਲੀ ਵਾਰੀ ਖੁਣੀ ਉਹਨਾਂ ਨੂੰ ਖਾਣਾ ਜੇਲ੍ਹ ਦੇ ਵਿੱਚ ਘਰ ਦਾ ਨਾਲ ਫਰੂਟ ਸਭ ਕੁਝ ਪਹੁੰਚਾਇਆ। ਇਹੋ ਹੀ ਸਿੱਖ ਕੌਮ ਦੀ ਗੁਲਾਮੀ ਆ। ਸਾਡੇ ਜਿਹੜੀ ਆ ਕਿ ਖਾਣਾ ਪਹੁੰਚਾਉਣਾ ਕੀ ਆ, ਨਾ ਸਾਨੂੰ ਬਾਹਰੋਂ ਜਾਣ ਦਿੰਦੇ ਆ ਤੇ ਨਾ ਅੰਦਰ ਉਹਨਾਂ ਨੂੰ ਖਾਣਾ ਵਧੀਆ ਦਿੰਦਾ। ਇਹੋ ਹੀ ਸਿੱਖ ਕੌਮ ਦੀ ਗੁਲਾਮੀ ਦੀ ਵੱਡੀ ਨਿਸ਼ਾਨੀ ਆ। ਉਹ ਗੁਲਾਮ ਨਹੀਂ ਹੈਗੇ, ਅਸੀਂ ਗੁਲਾਮ ਆ। ਸਾਨੂੰ ਦਬਾਇਆ ਜਾਂਦਾ ਵਾ, ਸਾਨੂੰ ਕੋਈ ਚਾਹ ਪਾਣੀ ਵੀ ਅੰਦਰ ਨਹੀਂ ਜਾਇਆ ਜਾਂਦਾ। ਸਾਨੂੰ ਆ ਫੋਨ ਕਰਨ ਦੀ ਵੇਖੋ ਉੱਥੋਂ ਡਿਬਰੂਗੜ੍ਹੋਂ ਉਹ ਫੋਨ ਕਰਨਾ ਨਹੀਂ ਦਿੱਤਾ ਜਾਂਦਾ। ਹੋਰ ਤੁਸੀਂ ਗੱਲ ਛੱਡੋ।
ਬਿਲਕੁਲ ਜੀ, ਫੋਨ ਕਰਨਾ ਵੀ ਬੰਦ ਜਿਹੜਾ ਆ ਉਹ ਕੀਤਾ ਹੋਇਆ ਆ।
ਹਾਂਜੀ ਹਾਂਜੀ, ਫੋਨ ਵੀ ਬੰਦ ਵਾ, ਕੋਈ ਰਾਬਤਾ ਨਹੀਂ ਉਹਨਾਂ ਨਾਲ, ਕੀ ਆ ਕਿੱਥੇ ਸੁੱਟਿਆ ਵਾ। ਇੱਥੇ ਪੰਜਾਬ ਹੋਣ ਕੋਈ ਮੁਲਾਕਾਤ ਕਰੇ, ਚਲੋ ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਉੱਥੇ ਵੀ ਆ ਜਿਹੜੇ ਯੋਧੇ ਆ ਉਹਨਾਂ ਨੂੰ ਪਰਵਾਹ ਕੋਈ ਨਹੀਂ ਹੈਗੀ। ਵੈਸੇ ਸਰਕਾਰ ਦਾ ਰਵੱਈਆ ਜਿਹੜਾ ਉਹ ਅਸੀਂ ਉਹਨੂੰ ਗਲਤ ਵਾ ਵੀ ਜਿਹੜੀ ਭਗਵੰਤ ਮਾਨ ਨੂੰ ਅਸੀਂ ਇੰਨਾ ਚੁਣਿਆ, ਇੰਨੀਆਂ ਵੋਟਾਂ ਪਾ ਕੇ ਚੁਣਿਆ, ਇੰਨਾ ਮਾਨ ਸਨਮਾਨ ਦਿੱਤਾ ਸਿੱਖ ਕੌਮ ਨੇ, ਪੰਜਾਬੀਆਂ ਲੋਕਾਂ ਨੇ, ਇਹਨੇ ਪੰਜਾਬ ਦੇ ਨਾਲ ਹੀ ਗੱਦਾਰੀ ਜਿਹੜੀ ਕੀਤੀ ਆ, ਸਾਨੂੰ ਉਹ ਗੱਲ ਦਾ ਬਹੁਤ ਜ਼ਿਆਦਾ ਦੁੱਖ ਆ। ਆਉਣ ਵਾਲੀਆਂ ਵੋਟਾਂ ਦੇ ਵਿੱਚ ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਦੱਸ ਦਿਓ ਵੀ ਸਿੱਖਾਂ ਦੇ ਨਾਲ ਕਿੱਦਾਂ ਗੱਦਾਰੀ ਕਰੀਦੀ ਆ। ਇਹਨਾਂ ਨੂੰ ਮੂੰਹ ਤੋੜ ਜਵਾਬ ਦਿਓ। ਬੀਜੇਪੀ ਤੇ ਆਮ ਆਦਮੀ ਨੂੰ ਬਿਲਕੁਲ ਵੀ ਵੋਟਾਂ ਨਾ ਪਾਓ। ਅਸੀਂ ਹੱਥ ਜੋੜ ਕੇ ਸੰਗਤ ਨੂੰ ਬੇਨਤੀ ਕਰਦੇ ਹਾਂ, ਐਰਕਾ ਇਹਨਾਂ ਨੂੰ ਵੋਟਾਂ ਤੋਂ ਭਜਾਓ।
ਬਿਲਕੁਲ ਜੀ, ਜਿੱਥੇ ਭਾਜੀ ਹੁਣਾਂ ਨੇ ਬੇਨਤੀ ਕੀਤੀ ਆ, ਨਾਲ ਗੱਲ ਵੀ ਦੱਸੀ ਆ ਕਿ ਇਹਨਾਂ ਲੋਕਾਂ ਨੇ ਸਾਡੇ ਜਿਹੜੇ ਫੰਡਾਮੈਂਟਲ ਰਾਈਟਸ ਨੇ ਉਹਨਾਂ ਨੂੰ ਵੀ ਦਬਾ ਕੇ ਰੱਖਿਆ ਹੋਇਆ ਆ। ਇਹਨਾਂ ਦੇ ਨਾਲ ਬਾਪੂ ਜੀ ਹੁਣੀ ਨੇ ਭਗਵੰਤ ਸਿੰਘ ਮਾਨ, ਭਗਵੰਤ ਸਿੰਘ ਜੀ ਬਾਜੇਕੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਪਿਤਾ ਜੀ ਵੀ ਬਾਪੂ ਹਰਜਿੰਦਰ ਸਿੰਘ ਜੀ ਵੀ ਇੱਥੇ ਮੌਜੂਦ ਨੇ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਲੰਮੇ ਸਮੇਂ ਤੋਂ ਜਦੋਂ ਦਾ ਮੋਰਚਾ ਲੱਗਿਆ ਇੱਥੇ ਹੀ, ਉਹ ਮੋਰਚੇ ਦੇ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਮੋਰਚੇ ਦੇ ਸੰਬੰਧ ਵਿੱਚ ਜਦੋਂ ਦਾ ਲੱਗਾ ਉਦੋਂ ਦਾ ਮੋਰਚਾ ਮਤਲਬ ਚੜ੍ਹਦੀ ਕਲਾ, ਇਹ ਕੋਈ ਲਹਿੰਦੀ ਕ- ਕਲਾ ਨਹੀਂ ਹੈਗੀ। ਥੋੜੀ ਸੰਗਤ ਤੇ ਤੇ ਸੰਗਤ ਨੂੰ ਜੇ ਭਾਊ ਨੇ ਪਹਿਲਾਂ ਹੀ ਦੱਸ ਦਿੱਤਾ ਹੈ ਵੀ ਡਰਾਇਆ ਜਾ ਰਿਹਾ ਹੈ ਵੀ ਜੇ ਕੋਈ ਆਉਂਦਾ ਹੈ ਤੇ ਉਹਨਾਂ ਦੇ ਘਰ, ਜਿਵੇਂ ਇਹਨੇ ਦੱਸਿਆ, ਪੁਲਿਸ ਚਲੀ ਜਾਂਦੀ ਤੇ ਪੁਲਿਸ ਜਿਹੜੀ ਜਾ ਕੇ ਜਦੋਂ ਦਾਬਾ ਮਾਰਦੀ, ਜੇ ਕਿਸੇ ਬੱਚੇ ਨੇ ਬਾਹਰ ਜਾਣਾ ਹੁੰਦਾ ਹੈ, ਉਹਨੂੰ ਆਨੇ ਤੇਰਾ ਪਾਸਪੋਰਟ ਅਸੀਂ ਕੈਂਸਲ ਕਰ ਦਿਆਂਗੇ, ਤੇ ਉਹ ਫਿਰ ਬੱਚੇ ਡਰ ਜਾਂਦੇ ਨੇ, ਇਹ ਆਹ ਡਰਾਵਾ ਪਾਉਂਦੇ ਨੇ।
ਤੁਸੀਂ ਹੁਣ ਜਿਸ ਤਰ੍ਹਾਂ ਲੋਕ ਸਭਾ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਵਿਰੋਧ ਵੀ ਹੋ ਰਿਹਾ ਆ, ਤੁਸੀਂ ਪੰਜਾਬ ਦੇ ਲੋਕਾਂ ਨੂੰ ਇੱਥੋਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਇੱਥੋਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਇਹਨਾਂ ਨੂੰ ਬੀਜੇਪੀ ਤੇ ਜਿਹੜੀ ਆਮ ਪਾਰਟੀ ਏ, ਇਹਨਾਂ ਨੂੰ ਕਿਸੇ ਨੂੰ ਵੋਟ ਨਾ ਪਾਓ ਤੇ ਦੂਜੀ ਜਿਹੜੀ ਪਾਰਟੀ ਮਰਜ਼ੀ ਪਾਓ। ਇਹ ਨਹੀਂ ਆਂਦੇ ਤਾਂ ਅਸੀਂ ਇੱਥੇ ਆਖਦੇ ਨੇ ਉਹਨੂੰ ਨੂੰ ਉਹਨੂੰ ਪਾਓ, ਉਹ ਜਿੱਥੇ ਤੁਹਾਡਾ ਜੀ ਕਰਦਾ ਉੱਥੇ ਪਾਓ। ਇਹਨਾਂ ਦੋ ਪਾਰਟੀਆਂ ਵੋਟਾਂ ਨਾ ਪਾਓ। ਤੇ ਜਿਵੇਂ ਕੇਜਰੀਵਾਲ ਦਾ ਦੱਸ ਦਿੱਤਾ ਹੈ ਵੀ ਸਾਡੇ ਤਾਂ ਇੰਨੇ ਚਿਰ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ ਤੇ ਇਹਨੂੰ ਤੁਸੀਂ ਆਂਦੇ ਬੰਨ ਸੁਮਨਾ ਖਾਣਾ ਜਾਂਦਾ ਹੈ, ਇਹਨੂੰ ਵੀ ਉੱਥੇ ਇਹਨੂੰ ਅੱਵਲ ਤਾਂ ਇਹਨੂੰ ਵੀ ਕਿਸੇ ਜੇਲ੍ਹ ਉਹੋ ਜਿਹੀ 'ਚ ਘੱਲਣਾ ਚਾਹੀਦਾ ਹੈ। ਫਿਰ ਇਹਨੂੰ ਵੀ ਪਤਾ ਲੱਗੇ ਵੀ ਜਿਵੇਂ ਅਸੀਂ ਇਹਨਾਂ ਨੂੰ ਉੱਧਰ ਘੱਲਿਆ ਹੈ ਤੇ ਉਹ ਇੰਨੀ ਤਕਲੀਫ ਇਹਨਾਂ ਨੂੰ ਵੀ ਆਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ।